ਓਨਾ ਸਮਾਂ ਹੀ ਇਹ ਤੇਰਾ ਸਾਥ ਨਿਭਾਉਣ ਵਾਲੇ ਨੇ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੈ। ਜਦੋਂ ਤੇਰੇ ਕੋਲੇ ਸੁੱਖ ਹੈ, ਧਨ ਦੌਲਤ ਸਭ ਕੁਝ ਹੈ, ਉਦੋਂ ਤੇਰੇ ਸਾਰੇ ਆਪਣੇ ਨੇ। ਜਦੋਂ ਤੇਰੇ ਤੇ ਬਿਪਤਾ ਪੈ ਗਈ, ਉਦੋਂ ਕੋਈ ਵੀ ਤੇਰਾ ਗੁਰੂ ਤੋਂ ਬਿਨਾਂ ਸੰਗੀ ਸਾਥੀ ਨਹੀਂ ਹੈ, ਸ਼ਬਦ ਤੋਂ ਬਿਨਾਂ ਕੋਈ ਵੀ ਤੇਰਾ ਸਹਾਰਾ ਨਹੀਂ ਹੈ, ਕਿਸੇ ਨੇ ਵੀ ਤੇਰੀ ਮਦਦ ਨਹੀਂ ਕਰਨੀ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੇ। ਕਿਸੇ ਨੇ ਵੀ ਤੇਰੇ ਨੇੜੇ ਨਹੀਂ ਆਉਣਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਦੁਨੀਆ ਨੂੰ ਤਾਰਦੇ ਹੋਏ ਜਦੋਂ ਪਿੰਡ ਦੀਪਾਲਪੁਰ ਗੁੰਮਟੀ, ਜੋ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਜਦੋਂ ਪਾਤਸ਼ਾਹ ਦੁਨੀਆ ਨੂੰ ਤਾਰਦੇ ਹੋਏ ਦੀਪਾਲਪੁਰ ਗੁੰਮਟੀ ਪਹੁੰਚੇ, ਦੁਨੀਆ ਨੂੰ ਤਾਰਦਿਆਂ ਤਾਰਦਿਆਂ ਚਲਦਿਆਂ ਚਲਦਿਆਂ ਸ਼ਾਮਾਂ ਪੈ ਗਈਆਂ। ਬੱਦਲ ਚੜ੍ਹ ਆਏ, ਕਿਣਮਿਣ ਸ਼ੁਰੂ ਹੋ ਗਈ। ਬਾਬਾ ਮਰਦਾਨਾ ਸਾਹਿਬ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਕਹਿੰਦੇ, ਪਾਤਸ਼ਾਹ ਸ਼ਾਮਾਂ ਪੈ ਚੱਲੀਆਂ ਨੇ, ਰਾਤ ਹੋਣ ਵਾਲੀ ਹੈ, ਬੱਦਲ ਚੜ੍ਹ ਆਏ ਨੇ, ਥੋੜ੍ਹੀ ਥੋੜ੍ਹੀ ਕਿਣਮਿਣ ਮੀਂਹ ਬਾਰਿਸ਼ ਸ਼ੁਰੂ ਹੋ ਗਈ ਹੈ, ਕਿਉਂ ਨਾ ਆਪਾਂ ਕਿਸੇ ਦੇ ਘਰ ਰੁਕ ਜਾਈਏ, ਇੱਕ ਰਾਤ ਰੁਕ ਜਾਂਦੇ, ਅਗਲੇ ਦਿਨ ਚਲੇ ਚੱਲਾਂਗੇ, ਜਿੱਥੇ ਜਾਣਾ ਆਪਾਂ ਪਾਤਸ਼ਾਹ ਚਲੇ ਜਾਣਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆਂ ਕੋਸ਼ਿਸ਼ ਕਰਕੇ ਦੇਖ ਲੈ, ਪਰ ਕਿਸੇ ਨੇ ਤੈਨੂੰ ਰਾਤ ਨਹੀਂ ਰੱਖਣਾ, ਅਜ਼ਮਾ ਕੇ ਦੇਖ ਲੈ। ਕਹਿੰਦਾ ਪਾਤਸ਼ਾਹ ਆਪਾਂ ਕਿਹੜਾ ਸਦਾ ਰਹਿਣਾ, ਇੱਕ ਰਾਤ ਕੱਟਣੀ ਹੈ। ਪਾਤਸ਼ਾਹ ਕਹਿੰਦੇ ਦੇਖ ਲੈ। ਨਗਰ ਦੇ ਵਿੱਚ ਗਏ, ਬਾਬੇ ਮਰਦਾਨੇ ਨੇ ਕਿਸੇ ਦੇ ਘਰ ਦਾ ਬੂਹਾ ਖੜਕਾਇਆ। ਬੂਹਾ ਖੋਲ੍ਹਣ ਵਾਲੇ ਨੇ ਪੁੱਛਿਆ ਵੀ ਤੇਰੀ ਜਾਤ ਕੀ ਹੈ?
ਬਾਬਾ ਮਰਦਾਨਾ ਕਹਿੰਦਾ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮੇਰੇ ਮੁਰਸ਼ਿਦ ਕਹਿੰਦੇ ਆ ਵੀ ਮਨੁੱਖ ਦੀ ਕੋਈ ਜਾਤ ਨਹੀਂ ਹੁੰਦੀ, ਮਨੁੱਖ ਹਮੇਸ਼ਾ ਮਨੁੱਖ ਹੀ ਰਹਿੰਦਾ ਹੈ, ਬੰਦਾ ਰਹਿੰਦਾ ਹੈ, ਬੰਦੇ ਦੀ ਕੋਈ ਜਾਤ ਨਹੀਂ ਆ, ਕੋਈ ਧਰਮ ਨਹੀਂ, ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਹੈ। ਜੇ ਤੁਸੀਂ ਜ਼ਿਆਦਾ ਕਰਦੇ ਹੋ ਤੇ ਮੈਂ ਇਸਲਾਮ ਧਰਮ ਦੇ ਵਿੱਚ ਜੰਮਿਆ ਤੇ ਤੇਰਾ ਮੁਰਸ਼ਿਦ ਕਹਿੰਦੇ ਜੀ ਉਹ ਖੱਤਰੀ ਹੈ। ਕਿਸੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਇਤਿਹਾਸਕਾਰ ਖੱਤਰੀ ਲਿਖਦੇ, ਕੋਈ ਹਿੰਦੂ ਲਿਖਦਾ ਹੈ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸਾਡੀ ਕੋਈ ਜਾਤ ਨਹੀਂ, ਸਾਡਾ ਧਰਮ ਹੀ ਇਨਸਾਨੀਅਤ ਹੈ। ਬੂਹਾ ਖੋਲ੍ਹਣ ਵਾਲੇ ਨੇ ਕਿਹਾ, ਮਰਦਾਨਿਆਂ ਜੇ ਤੂੰ ਰਾਤ ਕੱਟਣੀ ਤੇ ਕੱਟ ਸਕਦਾ ਹੈ, ਕਿਉਂਕਿ ਤੂੰ ਸਾਡੇ ਧਰਮ ਦਾ ਹੈ, ਪਰ ਤੇਰੇ ਮੁਰਸ਼ਿਦ ਵਾਸਤੇ ਸਾਡੇ ਘਰ ਵਿੱਚ ਜਗ੍ਹਾ ਨਹੀਂ ਆ। ਮਰਦਾਨੇ ਨੇ ਕਿਹਾ ਵੀ ਜਿੱਥੇ ਮੇਰਾ ਮੁਰਸ਼ਿਦ, ਮੇਰਾ ਖੁਦਾ, ਮੇਰਾ ਅੱਲਾ ਗੁਰੂ ਨਾਨਕ ਨਹੀਂ, ਉੱਥੇ ਮੈਂ ਵੀ ਨਹੀਂ ਰਹਿ ਸਕਦਾ। ਤੁਹਾਡਾ ਘਰ ਭਾਈ ਤੁਹਾਨੂੰ ਮੁਬਾਰਕ ਹੈ, ਅਸੀਂ ਹੋਰ ਘਰੇ ਪੁੱਛ ਲੈਂਦੇ ਹਾਂ। ਕਈ ਘਰਾਂ ਦੇ ਬੂਹੇ ਖੜਕਾਏ, ਕਈਆਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਆਪਣੇ ਘਰ ਵਿੱਚ ਰੱਖਣ ਵਾਸਤੇ ਕਿਹਾ ਵੀ ਗੁਰੂ ਨਾਨਕ ਸਾਹਿਬ ਤੇ ਰਹਿ ਸਕਦੇ ਆ, ਪਰ ਮਰਦਾਨਿਆ ਤੂੰ ਸਾਡੀ ਜਾਤ ਦਾ ਨਹੀਂ, ਤੈਨੂੰ ਨਹੀਂ ਰੱਖਣਾ। ਬਾਬੇ ਮਰਦਾਨੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿਣਾ, ਪਾਤਸ਼ਾਹ ਮੈਂ ਤੇ ਬਾਹਰ ਬਾਰਸ਼ ਵਿੱਚ ਪਿਆ ਰਵਾਂਗਾ, ਮੇਰਾ ਕੀ ਹੈ ਪਾਤਸ਼ਾਹ, ਪਰ ਮੇਰਾ ਅੱਲਾ ਖੁਦਾ ਤੂੰ ਮੇਰਾ ਸਭ ਕੁਝ ਹੈ। ਤੁਹਾਡਾ ਤਨ ਨਹੀਂ ਇਸ ਬਾਰਿਸ਼ ਵਿੱਚ ਭਿੱਜਣਾ ਚਾਹੀਦਾ, ਕੱਪੜੇ ਖਰਾਬ ਹੋ ਜਾਣਗੇ, ਚੋਲਾ ਖਰਾਬ ਹੋ ਜਾਣਾ ਹੈ। ਮੇਰਾ ਕੀ ਆ, ਮੈਂ ਤੇ ਬਹਿ ਕੇ ਵੀ ਰਾਤ ਕੱਟ ਲੈਣੀ ਹੈ, ਤੁਸੀਂ ਵਿਸ਼ਰਾਮ ਕਰ ਲਓ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਮਰਦਾਨਿਆ ਜੇ ਤੂੰ ਨਹੀਂ ਸਾਡੇ ਬਿਨਾਂ ਰਹਿ ਸਕਦਾ ਤੇ ਅਸੀਂ ਵੀ ਤੇਰੇ ਬਿਨਾਂ ਨਹੀਂ ਰਹਿ ਸਕਦੇ। ਜਿੱਥੇ ਤੂੰ ਬੈਠੇਂਗਾ ਉੱਥੇ ਅਸੀਂ ਵੀ ਬਹਿ ਜਾਂਗੇ, ਅਸੀਂ ਨਹੀਂ ਕਿਸੇ ਦੇ ਘਰ ਰੁਕਣਾ। ਚੱਲ ਰਾਤ ਹੋਣ ਵਾਲੀ ਹੈ, ਚੱਲ ਕਿਤੇ ਹੋਰ ਟਿਕਾਣਾ ਲੱਭਦੇ ਹਾਂ।
ਬਾਬਾ ਮਰਦਾਨਾ ਸਾਹਿਬ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤੁਰੇ ਜਾਂਦੇ ਨੇ ਤੇ ਪਿੰਡ ਤੋਂ ਬਾਹਰ ਇੱਕ ਟਿੱਬੀ ਤੇ ਕੱਖਾਂ ਦੀ ਝੋਪੜੀ ਪਾਈ ਹੈ, ਉਹਦੇ ਵਿੱਚ ਚਾਨਣ ਹੈ, ਦੀਵਾ ਜਗਦਾ ਪਿਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ ਉਹ ਦੇਖ ਟਿੱਬੀ ਦੇ ਉੱਤੇ ਨਾ ਇੱਕ ਰੌਸ਼ਨੀ ਪੈਂਦੀ ਹੈ, ਚੱਲ ਉੱਥੇ ਪਤਾ ਕਰਦੇ ਆਂ, ਹੋ ਸਕਦਾ ਉਸ ਝੋਪੜੀ ਵਾਲਾ ਸਾਨੂੰ ਆਪਣੇ ਘਰ ਰੱਖ ਲਵੇ। ਬਾਬਾ ਮਰਦਾਨਾ ਕਹਿੰਦਾ, ਪਾਤਸ਼ਾਹ ਚਲੋ ਫਿਰ ਉੱਥੋਂ ਪਤਾ ਕਰ ਲੈਨੇ ਆਂ। ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਾਣਾ ਹੀ ਉਸ ਝੋਪੜੀ ਦੇ ਵਿੱਚ ਚਾਹੁੰਦੇ ਸੀ, ਕਿਉਂਕਿ ਉਸ ਝੋਪੜੀ ਦੇ ਵਿੱਚ ਪੈਣ ਵਾਲਾ ਇੱਕ ਕੋਹੜੀ ਹੈ, ਜਿਹਦਾ ਤਨ ਕੋਹੜ ਦੇ ਨਾਲ ਭਰਿਆ ਹੋਇਆ ਹੈ, ਤਨ ਵਿੱਚੋਂ ਗੰਦੀ ਸਮੈਲ ਆਉਂਦੀ ਹੈ, ਖੂਨ ਸਿੰਮਦਾ ਪਿਆ, ਮੌਤ ਨੂੰ ਉਡੀਕਾਂ ਆਵਾਜ਼ਾਂ ਮਾਰਦਾ ਹੈ, ਉਡੀਕ ਕਰਦਾ ਮੌਤ ਦੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਬਾਰੇ ਸੁਣਿਆ, ਉਹ ਰੋਜ਼ ਕਹਿੰਦਾ ਜੇ ਉਹ ਅਕਾਲ ਪੁਰਖ ਵਾਕਈ ਦੁਨੀਆ ਤੇ ਹੈ, ਜਾਂ ਤੇ ਮੈਨੂੰ ਮੌਤ ਦੇ ਦੇਵੇ ਜਾਂ ਫਿਰ ਆ ਕੇ ਮੇਰਾ ਭਲਾ ਕਰ ਦੇਵੇ, ਮੈਂ ਬੜਾ ਦੁਖੀ ਹਾਂ। ਹੁਣ ਉਸ ਕੋਹੜੀ ਦੀ ਪੁਕਾਰ ਸੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪਿੰਡ ਦੀਪਾਲਪੁਰ ਗੁੰਮਟੀ ਦੀ ਧਰਤੀ ਤੇ ਪਹੁੰਚ ਗਏ। ਹੁਣ ਉਸ ਜਦੋਂ ਟਿੱਬੇ ਤੇ ਪਹੁੰਚੇ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਆਵਾਜ਼ ਤੇ ਲਾ, ਦੇਖ ਤੇ ਸਹੀ ਅੰਦਰ ਕੌਣ ਹੈ। ਬਾਬੇ ਮਰਦਾਨੇ ਨੇ ਆਵਾਜ਼ ਲਾਈ, ਭਾਈ ਇਸ ਝੋਪੜੀ ਦਾ ਮਾਲਕ ਘਰ ਹੈ? ਉਹਨੇ ਕਿਹਾ, ਜੀ ਘਰ ਹੈ, ਅੰਦਰ ਹੀ ਹੈ। ਹਜੇ ਉਹ ਕਹਿ ਨਹੀਂ ਲੱਗਿਆ ਸੀ ਵੀ ਅੰਦਰ ਨਾ ਆਇਓ, ਮੈਂ ਤੇ ਇੱਕ ਕੋਹੜੀ ਆ। ਇੰਨੇ ਨੂੰ ਬਾਬਾ ਮਰਦਾਨਾ ਸਾਹਿਬ ਅੰਦਰ ਚਲੇ ਗਏ। ਹਾਲਤ ਵੇਖੀ, ਜਲਦੀ ਦੇ ਨਾਲ ਬਾਹਰ ਆ ਗਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ ਕੀ ਗੱਲ? ਇਹਨੇ ਵੀ ਜਵਾਬ ਦਿੱਤਾ, ਕਹਿੰਦਾ ਪਾਤਸ਼ਾਹ ਜਵਾਬ ਤੇ ਨਹੀਂ ਦਿੱਤਾ, ਪਰ ਇਹ ਜਗ੍ਹਾ ਆਪਣੇ ਰਹਿਣ ਯੋਗ ਨਹੀਂ ਆ। ਪਾਤਸ਼ਾਹ ਕਹਿੰਦੇ, ਕਿਉਂ ਭਾਈ, ਕਿਉਂ ਮਰਦਾਨਿਆ, ਕਿਉਂ ਨਹੀਂ ਰਹਿਣ ਯੋਗ? ਕਹਿੰਦਾ ਪਾਤਸ਼ਾਹ ਅੰਦਰ ਇੱਕ ਕੋਹੜੀ ਹੈ, ਤਨ ਕੋਹੜ ਦੇ ਨਾਲ ਭਰਿਆ ਪਿਆ, ਪਿੰਡੇ ਦੇ ਵਿੱਚੋਂ, ਸਰੀਰ ਦੇ ਵਿੱਚੋਂ ਗੰਦੀ ਸਮੈਲ ਆਉਂਦੀ ਹੈ। ਮੇਰਾ ਤੇ ਉੱਥੇ ਖੜਨ ਨੂੰ ਜੀ ਨਹੀਂ ਕੀਤਾ, ਦੁੱਭਰ ਹੋ ਗਿਆ। ਪਾਤਸ਼ਾਹ ਇੱਕ ਮਿੰਟ ਨਾ ਖੜਿਆ ਗਿਆ ਮੇਰੇ ਤੋਂ, ਰਾਤ ਕਿਵੇਂ ਕੱਢਾਂਗੇ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਫਿਰ ਕੀ ਹੋਇਆ ਮਰਦਾਨਿਆ? ਹੋ ਸਕਦਾ ਬੰਦਾ ਤਨ ਦਾ ਕੋਹੜੀ ਹੋਵੇ ਤੇ ਮਨ ਦਾ ਠੀਕ ਹੋਵੇ। ਆਪਾਂ ਤਨ ਦੇ ਕੋਹੜ ਤੋਂ ਕੀ ਲੈਣਾ, ਆਪਾਂ ਤੇ ਉਹਦਾ ਮਨ ਦੇਖਣਾ ਵੀ ਮਨ ਕਿਹੋ ਜਿਹਾ, ਪੁੱਛ ਤੇ ਸਹੀ ਵੀ ਰਾਤ ਕੱਟ ਸਕਦੇ, ਇੱਕ ਰਾਤ ਰੁਕਣਾ। ਹੁਣ ਬਾਬਾ ਮਰਦਾਨਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਗੱਲ ਨੂੰ ਕਦੇ ਨਹੀਂ ਮੋੜਦੇ ਸੀ। ਉਹਨਾਂ ਕਿਹਾ ਪਾਤਸ਼ਾਹ ਸੱਤ ਬਚਨ ਹੈ, ਪੁੱਛ ਲੈਨੇ ਹੈ। ਪੁੱਛਿਆ ਵੀ ਭਾਈ ਅਸੀਂ ਤੇ ਰਾਤ ਕੱਟਣੀ ਹੈ, ਬਾਹਰ ਬਾਰਿਸ਼ ਸ਼ੁਰੂ ਹੋਣ ਵਾਲੀ ਹੈ, ਹਜੇ ਤੇ ਥੋੜੀ ਬਾਰਿਸ਼ ਹੈ, ਕਿਣਮਿਣ ਹੋ ਰਹੀ ਹੈ, ਜੇ ਜ਼ਿਆਦਾ ਤੇਜ਼ ਬਾਰਿਸ਼ ਹੋ ਗਈ ਅਸੀਂ ਸਾਰੇ ਭਿੱਜ ਜਾਵਾਂਗੇ, ਇਸ ਲਈ ਰਾਤ ਕੱਟਣ ਵਾਸਤੇ ਤੇਰੀ ਝੋਪੜੀ 'ਚ ਰੁਕਣਾ। ਝੋਪੜੀ 'ਚ ਪਏ ਕੋਹੜੀ ਨੇ ਕਿਹਾ ਵੀ ਕੌਣ ਹੋ, ਕਿੱਥੋਂ ਆਏ ਹੋ? ਤੁਸੀਂ ਮੇਰੀ ਹਾਲਤ ਦੇਖੋ ਵੀ ਮੈਂ ਕੋਹੜੀ ਹਾਂ, ਮੇਰੇ ਤੇ ਆਪਣੇ ਮੇਰੇ ਨੇੜੇ ਨਹੀਂ ਆਉਂਦੇ, ਪਿੰਡ ਵਾਲਿਆਂ ਨੇ ਮੈਨੂੰ ਪਿੰਡੋਂ ਬਾਹਰ ਕੱਢਤਾ, ਬਾਹਰ ਝੋਪੜੀ ਪਾਤੀ ਤਾਂ ਕਿ ਪਿੰਡ ਵਾਲਿਆਂ ਨੂੰ ਇਹ ਬਿਮਾਰੀ ਨਾ ਲੱਗੇ। ਘਰ ਵਾਲਿਆਂ ਨੇ ਘਰੋਂ ਬਾਹਰ ਕੱਢਤਾ, ਕਿਸੇ ਘਰ ਦੇ ਹੋਰ ਜੀ ਨੂੰ ਇਹ ਬਿਮਾਰੀ ਨਾ ਲੱਗ ਜਾਏ। ਜੇ ਹੁਣ ਤੁਸੀਂ ਮੇਰੇ ਕੋਲੇ ਰਾਤ ਰੁਕੇ, ਹੋ ਸਕਦਾ ਤੁਹਾਨੂੰ ਵੀ ਬਿਮਾਰੀ ਲੱਗ ਜੇ। ਮਰਦਾਨਾ ਜਲਦੀ ਦੇ ਨਾਲ ਕਹਿੰਦਾ ਵੀ ਤੇਰੇ ਵਾਲੀ ਬਿਮਾਰੀ ਸਾਨੂੰ ਨਹੀਂ ਲੱਗ ਸਕਦੀ, ਕਿਉਂਕਿ ਮੇਰੇ ਨਾਲ ਇਸ ਬਿਮਾਰੀ ਨੂੰ ਠੀਕ ਕਰਨ ਵਾਲਾ ਵੈਦ ਵੀ ਤੁਰਿਆ ਫਿਰਦਾ ਹੈ। ਜਦੋਂ ਕੋਹੜੀ ਨੇ ਸੁਣਿਆ ਵੀ ਵੈਦ ਵੀ ਮੇਰੇ ਨਾਲ ਹੈ, ਉਹ ਕੋਹੜੀ ਕਹਿੰਦਾ ਵੀ ਮੈਂ ਬੜੇ ਵੈਦਾਂ ਤੋਂ ਦਵਾਈ ਲਈ ਪਰ ਮੇਰਾ ਰੋਗ ਕਿਸੇ ਨੇ ਨਾ ਠੀਕ ਕੀਤਾ। ਜੇ ਕੋਈ ਤੇਰੇ ਕੋਲ ਵੈਦ ਹੈ ਤੇ ਉਹ ਮੇਰਾ ਰੋਗ ਠੀਕ ਕਰ ਸਕਦਾ। ਮਰਦਾਨੇ ਨੇ ਕਿਹਾ ਵੀ ਰੋਗ ਤੇ ਠੀਕ ਕਰ ਸਕਦਾ, ਪਰ ਉਹਨੂੰ ਪ੍ਰੇਮ ਦੇ ਨਾਲ ਬੇਨਤੀ ਕਰਨੀ ਪੈਂਦੀ ਹੈ, ਪਿਆਰ ਨਾਲ ਕਹਿਣਾ ਪੈਂਦਾ ਹੈ। ਕੋਹੜੀ ਨੇ ਪੁੱਛਿਆ ਵੀ ਦਵਾਈਆਂ ਨਾਲ ਹੀ ਰੱਖਦਾ, ਜੇ ਉਹ ਵੈਦ ਆ ਫਿਰ ਤੇ ਦਵਾਈਆਂ ਵਾਲਾ ਝੋਲਾ ਵੀ ਨਾਲ ਹੀ ਹੋਣਾ। ਮਰਦਾਨੇ ਨੇ ਕਿਹਾ ਉਹ ਦਵਾਈ ਨਹੀਂ ਦਿੰਦਾ, ਉਹ ਕੋਈ ਬੂਟੀ ਤਨ ਤੇ ਨਹੀਂ ਲਾਉਂਦਾ, ਉਹ ਸ਼ਬਦ ਦੀ ਦਵਾਈ ਦਿੰਦਾ ਹੈ।
ਬਸ ਇੱਕ ਸ਼ਬਦ ਬੋਲਣਾ ਪੈਂਦਾ ਤੇ ਬੰਦੇ ਦਾ ਕਈ ਵਾਰੀ ਰੋਗ ਦੂਰ ਹੋ ਜਾਂਦਾ। ਉਹਨੇ ਕਿਹਾ ਵੀ ਇਹੋ ਜਿਹਾ ਕਿਹੜਾ ਸ਼ਬਦ ਹੈ, ਕੌਣ ਹੈ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹੈ, ਜਿਹਨੂੰ ਰੋਜ਼ ਚੇਤੇ ਕਰਦਾ ਸੀ। ਮਨ ਨੇ ਕਿਹਾ ਵੀ ਮੈਨੂੰ ਤਾਰਨ ਵਾਸਤੇ ਪਾਤਸ਼ਾਹ ਆ ਗਏ। ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਬਾਬਾ ਮਰਦਾਨਾ ਜੀ ਉਸ ਕੋਹੜੀ ਦੀ ਝੋਪੜੀ 'ਚ ਚਲੇ ਗਏ। ਪਾਤਸ਼ਾਹ ਜੀ ਉਹਦੀ ਹਾਲਤ ਵੇਖਦੇ ਉਹ ਹੱਥ ਜੋੜਦਾ ਹੈ, ਜ਼ਬਾਨ ਤੋਂ ਕੁਝ ਬੋਲਿਆ ਨਹੀਂ ਜਾਂਦਾ, ਹੁਣ ਕਹਿ ਨਹੀਂ ਰਿਹਾ, ਮਰਦਾਨੇ ਨਾਲ ਤੇ ਗੱਲਾਂ ਕਰ ਰਿਹਾ ਸੀ, ਪਰ ਪਾਤਸ਼ਾਹ ਦੇ ਸਾਹਮਣੇ ਕੁਝ ਨਹੀਂ ਬੋਲਦਾ, ਕਿਉਂਕਿ ਉਹ ਜਾਣਦਾ ਵੀ ਸਾਹਮਣੇ ਵਾਲਾ ਮੇਰੇ ਮਨ ਦੀ ਹਾਲਤ ਨੂੰ ਜਾਣਦਾ ਹੈ। ਉਸ ਕੋਹੜੀ ਨੂੰ ਪਤਾ ਵੀ ਇਹਨੂੰ ਤੇ ਸਭ ਕੁਝ ਹੀ ਪਤਾ ਵੀ ਮੈਨੂੰ ਇਹ ਰੋਗ ਕਿਵੇਂ ਲੱਗਾ। ਫਿਰ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਉਸ ਕੋਹੜੀ ਨੂੰ ਕਹਿੰਦੇ ਆ ਵੀ ਭਾਈ ਤੇਰਾ ਨਾਮ ਕੀ ਹੈ? ਕਹਿੰਦਾ ਪਾਤਸ਼ਾਹ ਮੇਰਾ ਨਾਮ ਪ੍ਰੇਮਾ ਹੈ। ਆ ਤੈਨੂੰ ਕੋਹੜ ਦਾ ਰੋਗ ਕਿਵੇਂ ਹੋਇਆ? ਪਾਤਸ਼ਾਹ ਕੋਈ ਕਰਮ ਸਾਹਮਣੇ ਆ ਗਿਆ, ਇਹਦੇ ਕਰਮਾਂ ਦੀ ਗੱਲ ਹੈ। ਹੋ ਸਕਦਾ ਮੈਂ ਕੋਈ ਗੁਨਾਹ ਪਾਪ ਇਹੋ ਜਿਹਾ ਕੀਤਾ ਹੋਵੇ ਜਿਹਦੇ ਕਰਕੇ ਇਹ ਰੋਗ ਲੱਗ ਗਿਆ। ਪਾਤਸ਼ਾਹ ਇਹ ਕਰਮਾਂ ਦੀ ਨਿਸ਼ਾਨੀ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਕੋਈ ਦਵਾਈ ਬੂਟੀ ਖਾਧੀ? ਕਹਿੰਦਾ ਪਾਤਸ਼ਾਹ ਬੜੀ ਦਵਾਈ ਖਾਧੀ, ਬੜੇ ਵੈਦਾਂ ਨੂੰ ਵਿਖਾਇਆ, ਪਰ ਕਿਸੇ ਤੋਂ ਠੀਕ ਨਾ ਹੋਇਆ ਮੈਂ। ਪਾਤਸ਼ਾਹ ਨੇ ਪੁੱਛਣਾ ਕੀਤਾ ਵੀ ਤੇਰੇ ਆਪਣੇ ਕੋਈ ਪਰ ਘਰ ਪਰਿਵਾਰ ਬੱਚੇ ਦੋਸਤ ਮਿੱਤਰ? ਕਹਿੰਦਾ ਪਾਤਸ਼ਾਹ ਮੇਰਾ ਸਭ ਕੁਝ ਹੈ, ਘਰ ਹੈ, ਜ਼ਮੀਨ ਹੈ, ਜਾਇਦਾਦ, ਦੋਸਤ ਮਿੱਤਰ, ਧੀ ਪੁੱਤ, ਘਰ ਵਾਲੀ ਸਾਰੇ ਹੈਗੇ ਆ। ਪਾਤਸ਼ਾਹ ਕਹਿੰਦੇ ਫਿਰ ਘਰ ਕਿਉਂ ਨਹੀਂ ਤੂੰ ਘਰੇ ਰਹਿੰਦਾ ਆਪਣੇ? ਕਹਿੰਦਾ ਪਾਤਸ਼ਾਹ ਘਰ ਵਾਲਿਆਂ ਨੇ ਤੇ ਘਰੋਂ ਕੱਢਣਾ ਸੀ, ਇਸ ਬਿਮਾਰੀ ਤੋਂ ਡਰਦਿਆਂ ਪਿੰਡ ਵਾਲਿਆਂ ਨੇ ਵੀ ਕੱਢਤਾ, ਪਿੰਡੋਂ ਬਾਹਰ ਝੋਪੜੀ ਪਾਤੀ, ਕਿਤੇ ਸਾਨੂੰ ਬਿਮਾਰੀ ਨਾ ਲੱਗ ਜਾਏ। ਪਾਤਸ਼ਾਹ ਕਹਿੰਦੇ ਘਰ ਵਾਲੀ, ਘਰ ਵਾਲੀ ਨੇ ਵੀ ਪਾਤਸ਼ਾਹ ਮੈਨੂੰ ਸਮਝਿਆ ਨਹੀਂ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ।
ਵੈਸੇ ਤੇ ਮਾਇਆ ਦੀ ਗੱਲ ਵੀ ਸਦਾ ਹੀ ਨਾਲ ਰਹਿੰਦੀ ਹੈ, ਤੇ ਮਾਇਆ ਦਾ ਰੂਪ ਹੀ ਘਰ ਵਾਲੀ ਹੈ। ਘਰ ਵਾਲੀ ਹਮੇਸ਼ਾ ਹੀ ਆਪਣੇ ਪਤੀ ਪਰਮੇਸ਼ਰ ਨੂੰ ਹਮੇਸ਼ਾ ਆਪਣੇ ਨਾਲ ਰੱਖਦੀ ਹੈ, ਅੱਖਾਂ ਦੇ ਸਾਹਮਣੇ ਰੱਖਦੀ ਹੈ, ਅੱਖਾਂ ਤੋਂ ਦੂਰ ਨਹੀਂ ਕਰਨਾ ਚਾਹੁੰਦੀ। ਕਦੋਂ ਤੱਕ? ਜਦੋਂ ਤੱਕ ਉਹਦਾ ਸਰੀਰ ਚੱਲਦਾ ਹੈ। ਜਿਹੜੇ ਕਿਸੇ ਚੰਗੇ ਘਰ ਦੀ ਧੀ ਆ ਨਾ, ਉਹ ਜੇ ਸੁੱਖ ਵੇਲੇ ਨਾਲ ਆ ਤੇ ਦੁੱਖ ਵੇਲੇ ਵੀ ਨਾਲ ਆ, ਵਿਪਤਾ ਦੇ ਵਿੱਚ ਵੀ ਨਾਲ ਹੀ ਖੜਦੀ ਹੈ। ਜਿਹਨੇ ਸਮਝਣਾ ਹੁੰਦਾ ਹੈ, ਜਿਹਨੇ ਨਹੀਂ ਸਮਝਣਾ ਉਹ ਤੇ ਕਈ ਵਾਰੀ ਸੁੱਖ ਵੇਲੇ ਵੀ ਨਾਲ ਨਹੀਂ ਹੁੰਦੀ ਤੇ ਵਿਪਤਾ ਵੇਲੇ ਤੇ ਕਿੱਥੋਂ ਨਾਲ ਹੋਣਾ। ਘਰ ਕੀ ਨਾਰ ਬਹੁਤ ਹਿਤ ਜਾਸਿਉ ਸਦਾ ਰਹਿਤ ਸੰਗ ਲਾਗੀ। ਜਿਹੜੀ ਘਰ ਵਾਲੀ ਮੈਨੂੰ ਕਹਿੰਦੀ ਸੀ ਨਾ ਤੂੰ ਮੇਰਾ ਹੈ ਤੇ ਮੈਂ ਤੇਰੀ ਆਂ, ਪਾਤਸ਼ਾਹ ਉਹਨੇ ਵੀ ਮੈਨੂੰ ਨਹੀਂ ਸਮਝਿਆ। ਜਬ ਹੀ ਹੰਸ ਤਜੀ ਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਜਦੋਂ ਮੇਰੇ ਤੇ ਆ ਵਿਪਤਾ ਪੈ ਗਈ, ਉਹਨੇ ਵੀ ਮੈਨੂੰ ਆਪਣੇ ਕੋਲ ਰੱਖਣਾ ਮੁਸਾਬ ਸਮਝਿਆ ਨਹੀਂ ਵੀ ਮੈਂ ਕੋਲੇ ਰੱਖਾਂ ਇਹਨੂੰ, ਉਹਨੇ ਵੀ ਮੇਰੀ ਸੇਵਾ ਨਹੀਂ ਕੀਤੀ। ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ, ਇਹ ਤੇ ਸੁਖ ਮੈਂ ਆਨ ਬਹੁਤ ਮਿਲ ਬੈਠ ਤਰੈ, ਚਹੁ ਦਿਸ ਘੇਰੈ ਬਿਪਤ ਪਰੀ ਸਭ ਹੀ ਸੰਗ ਛਾੜਤ ਕੋ ਨਾ ਆਵਤ ਨੇਰੈ। ਬਿਪਤਾ ਪਈ ਤੋਂ ਤੇ ਸਾਰੇ ਛੱਡ ਜਾਂਦੇ ਐ। ਜਦੋਂ ਬਿਪਤਾ ਬੰਦੇ ਤੇ ਆਣ ਪੈਂਦੀ, ਸੱਪ ਰੱਸੀਆਂ ਦੇ ਬਣ ਕੇ ਡੱਸ ਜਾਂਦੇ। ਭਾਈ ਭਾਈ ਨਾ ਕਿਸੇ ਦੇ ਮਿੱਤ ਲੋਕੋ, ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ। ਜਦੋਂ ਕਿਸੇ ਬੰਦੇ ਤੇ ਬਿਪਤਾ ਪੈਂਦੀ ਹੈ ਤੇ ਰਸਤੇ 'ਚ ਪਈ ਰੱਸੀ ਵੀ ਸੱਪ ਲੱਗਦੀ ਹੈ ਵੀ ਕਿਤੇ ਸੱਪ ਪਿਆ ਕਿਤੇ ਡਾਸੀ ਨਾ ਜਾਵੇ। ਭੁਲੇਖਾ ਪੈਂਦਾ ਰਹਿੰਦਾ, ਬੰਦਾ ਰੱਸੀ ਤੋਂ ਡਰਦਾ ਰਹਿੰਦਾ, ਬਿਪਤਾ ਕਿਸੇ ਤੇ ਪੈ ਨਾ ਜਾਵੇ। ਜਿਹਦੇ ਤੇ ਪੈਂਦੀ ਹੈ ਫਿਰ ਉਸੇ ਨੂੰ ਪਤਾ ਹੁੰਦਾ ਵੀ ਉਹ ਕਿਵੇਂ ਜਾਂਦਾ ਹੈ। ਅੱਛਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਸੁਣ ਰਹੇ ਹੈ। ਉਹ ਹੱਥ ਜੋੜ ਕਹਿੰਦਾ, ਪਾਤਸ਼ਾਹ ਮੈਂ ਸੁਣਿਆ ਵੀ ਮਰਦਾਨਾ ਕਹਿੰਦਾ ਸੀ ਵੀ ਤੁਸੀਂ ਵੈਦ ਆ, ਮੇਰਾ ਰੋਗ ਵੀ ਠੀਕ ਕਰ ਦਿਓ। ਉਹ ਬੇਨਤੀਆਂ ਕਰਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਤਰਸ ਵਿੱਚ ਆ ਕੇ ਬਾਬੇ ਮਰਦਾਨੇ ਨੂੰ ਕਹਿੰਦੇ, ਮਰਦਾਨਿਆਂ ਰਬਾਬ ਦੀ ਤਾਰ ਛੇੜ ਬਾਣੀ ਆਈ।
ਪਾਤਸ਼ਾਹ ਜੀ ਸ਼ਬਦ ਉਚਾਰਨ ਕਰਦੇ ਨੇ ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਬਹੁਤਾ ਬੋਲਣ ਝੱਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਪਾਤਸ਼ਾਹ ਜੀ ਸ਼ਬਦ ਗਾਉਣਾ ਕਰਦੇ ਨੇ। ਜਿਵੇਂ ਜਿਵੇਂ ਪਾਤਸ਼ਾਹ ਜੀ ਸ਼ਬਦ ਪੜ੍ਹ ਰਹੇ ਨੇ, ਉਵੇਂ ਉਵੇਂ ਕੋਹੜੀ ਦਾ ਰੋਗ ਦੂਰ ਹੁੰਦਾ ਜਾਂਦਾ ਹੈ। ਸ਼ਬਦ ਦੀ ਸਮਾਪਤੀ ਹੋਈ, ਕੋਹੜੀ ਦਾ ਕੋਹੜ ਦਾ ਰੋਗ ਠੀਕ ਹੋ ਗਿਆ, ਗੁਲਾਬ ਦੀਆਂ ਪੱਤੀਆਂ ਵਰਗਾ ਸਰੀਰ ਹੌਲਾ ਹੋ ਗਿਆ, ਕਪਾਹ ਦੇ ਫੁੱਟ ਵਰਗਾ, ਕਪਾਹ ਹੌਲੀ ਹੁੰਦੀ ਹੈ, ਕਪਾਹ ਦੇ ਫੁੱਟ ਵਰਗਾ ਸਰੀਰ ਹੋਇਆ। ਅੰਮ੍ਰਿਤ ਵੇਲਾ ਹੋਇਆ ਤੇ ਪਾਤਸ਼ਾਹ ਨੇ ਕਿਹਾ, ਪ੍ਰੇਮਿਆ ਠੀਕ ਹੈ? ਕਹਿੰਦਾ ਪਾਤਸ਼ਾਹ ਠੀਕ ਹੈ। ਪਾਤਸ਼ਾਹ ਕਹਿੰਦੇ ਆਪਣੇ ਸਰੀਰ ਵੱਲ ਨਿਗਾਹ ਮਾਰ ਤੇਰਾ, ਤੂੰ ਤੇ ਕਹਿੰਦਾ ਸੀ ਰੋਗੀ ਹੈ। ਦਿਨ ਚੜ੍ਹਿਆ ਤੇ ਪਤਾ ਲੱਗਿਆ ਵੀ ਤੂੰ ਤੇ ਠੀਕ ਹੈ। ਕਹਿੰਦਾ ਪਾਤਸ਼ਾਹ ਨਹੀਂ ਮੈਂ ਰੋਗੀ ਹਾਂ। ਪਾਤਸ਼ਾਹ ਕਹਿੰਦੇ ਦੇਖ ਤਾਂ ਸਹੀ, ਤੂੰ ਤੇ ਨਵਾਂ ਨਰੋਵਾ ਪਿਆ ਹੈ। ਪਾਤਸ਼ਾਹ ਨੇ ਬਾਂਹ ਫੜ ਕੇ ਖੜਾ ਕੀਤਾ। ਜਦੋਂ ਸਰੀਰ ਵੱਲ ਤੱਕਿਆ, ਨਿਗਾਹ ਮਾਰੀ ਤੇ ਪ੍ਰੇਮੇ ਦਾ ਕੋਹੜ ਦੂਰ ਹੋ ਗਿਆ, ਸਰੀਰ ਤੰਦਰੁਸਤ ਹੋਇਆ ਤੇ ਆਪਣੇ ਵੱਲ ਦੇਖ ਕੇ ਹੈਰਾਨ ਹੁੰਦਾ ਪਿਆ। ਆਖੋ ਸਤਨਾਮ ਸ਼੍ਰੀ। ਜਦੋਂ ਉਹੀ ਪ੍ਰੇਮਾ ਆਪਣੇ ਪਿੰਡ ਵਿੱਚ ਗਿਆ, ਪਿੰਡ ਦੇ ਲੋਕ ਕਹਿੰਦੇ ਸੀ ਇਹ ਤੋਂ ਤੇ ਤੁਰਿਆ ਨਹੀਂ ਜਾਂਦਾ, ਮੰਜੇ ਤੇ ਪਾ ਕੇ ਇਹਨੂੰ ਪਿੰਡ ਤੋਂ ਬਾਹਰ ਛੱਡ ਕੇ ਆਏ, ਇਹੋ ਜਿਹੇ ਕਿਹੜੇ ਵੈਦ ਤੋਂ ਇਹਨੇ ਦਵਾਈ ਲਈ ਜਿਹੜਾ ਇਹ ਠੀਕ ਹੋ ਗਿਆ। ਘਰ ਦਾ ਬੂਹਾ ਖੜਕਾਇਆ, ਘਰ ਵਾਲੇ ਹੈਰਾਨ ਵੀ ਇਹਦਾ ਰੋਗ ਕਿਵੇਂ ਦੂਰ ਹੋਇਆ। ਜਦੋਂ ਪ੍ਰੇਮੇ ਨੇ ਦੱਸਿਆ ਵੀ ਮੇਰੇ ਕੋਲੇ ਉਹ ਵੈਦ ਆਇਆ ਜਿਹੜਾ ਸਾਰੇ ਰੋਗਾਂ ਦਾ ਇਲਾਜ ਕਰ ਸਕਦਾ ਹੈ। ਪਿੰਡ ਵਾਲਿਆਂ ਨੇ ਕਿਹਾ ਇਹੋ ਜਿਹਾ ਕਿਹੜਾ ਵੈਦ ਆ, ਅਸੀਂ ਵੀ ਦਰਸ਼ਨ ਕਰਨੇ ਆ। ਜਦੋਂ ਪ੍ਰੇਮੇ ਨੇ ਦੀਦਾਰ ਕਰਾਏ ਤੇ ਦੇਖਿਆ ਵੀ ਉਹਨਾਂ ਕਿਹਾ ਇਹ ਤੇ ਸਾਡੇ ਘਰ ਆਏ ਸੀ। ਕੋਈ ਕਹਿੰਦਾ ਸਾਡੇ ਘਰ ਆਏ, ਕੋਈ ਕਹਿੰਦਾ ਸਾਡੇ ਘਰ ਆਏ ਸੀ ਰਾਤ ਕੱਟਣ ਵਾਸਤੇ। ਪ੍ਰੇਮਾ ਕਹਿੰਦਾ ਹੈ ਤੁਸੀਂ ਅਭਾਗੇ ਹੋ, ਭਾਗਾਂ ਵਾਲੇ ਨਹੀਂ ਬਣ ਸਕੇ। ਪਾਤਸ਼ਾਹ ਤੁਹਾਨੂੰ ਤਾਰਨ ਵਾਸਤੇ ਇਹ ਖੁਦਾ, ਇਹ ਅੱਲਾ, ਇਹ ਨਾਨਕ, ਇਹ ਰਾਮ, ਇਹ ਭਗਵਾਨ ਤੁਹਾਡੇ ਘਰ ਰਹਿਣ ਵਾਸਤੇ ਆਪ ਆਏ, ਪਰ ਤੁਸੀਂ ਘਰ ਵਿੱਚ ਜਗ੍ਹਾ ਨਹੀਂ ਦਿੱਤੀ।
ਮੇਰੀ ਝੋਪੜੀ 'ਚ ਰਹੇ, ਮੇਰੇ ਕਰਮ ਚੰਗੇ ਨੇ, ਮੇਰੇ ਭਾਗ ਜਾਗੇ, ਮੇਰੇ ਕੋਹੜੀ ਦਾ ਕੋਹੜ ਦੂਰ ਕੀਤਾ, ਪਾਤਸ਼ਾਹ ਨੇ ਮੈਨੂੰ ਤੰਦਰੁਸਤ ਕੀਤਾ, ਮੈਂ ਤੁਹਾਡੇ ਸਾਹਮਣੇ ਹਾਂ। ਸਭ ਨੇ ਖਿਮਾ ਜਾਚਨਾ ਕੀਤੀ, ਪਾਤਸ਼ਾਹ ਬਖਸ਼ ਲਓ, ਸਾਨੂੰ ਪਤਾ ਨਹੀਂ ਸੀ ਵੀ ਤੁਸੀਂ ਗੁਰੂ ਨਾਨਕ ਸਾਹਿਬ ਹੈ, ਸੁਣਿਆ ਤੁਹਾਡੇ ਬਾਰੇ ਬਹੁਤ ਸੀ, ਪਰ ਮਹਾਰਾਜ ਦੇਖਿਆ ਕਦੇ ਨਹੀਂ ਸੀ, ਇਸ ਲਈ।